ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਹੜ੍ਹਾਂ ਦੇ ਵਿੱਚ ਖਰਾਬ ਹੋਈ ਜ਼ਮੀਨ ਦਾ ਮੁਆਵਜ਼ਾ ਦੇਣ ਲਈ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਭਲਾ ਪਿੰਡ ਦੇ ਵਿੱਚ ਪੁੱਜ ਰਹੇ ਹਨ, ਲੇਕਿਨ ਉਹਨਾਂ ਕੋਲ ਸਵਾਲ ਜਵਾਬ ਕਰਨ ਲਈ ਕਿਸਾਨ ਨੇਤਾ ਜ਼ਰੂਰ ਉਸ ਜਗ੍ਹਾ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਆ।
ਬੜੀ ਮਾਨਾ ਆਪਣਾ ਕਹਿ ਕੇ ਪਿੱਠ ਵਿੱਚ ਛੁਰੇ ਮਾਰੇ, ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ, ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ। ਉਹ ਜਿਹੜੀ ਮਾਲਕ ਦਾ ਨਹੀਂ ਲਿਹਾਜ਼ ਕਰਦੀ, ਉਹ ਜਿਹੜੀ ਮਾਲਕ ਦਾ ਨਹੀਂ ਲਿਹਾਜ਼ ਕਰਦੀ, ਤੇਰੀ ਨਸਲ ਲੱਗਦੀ ਬੁਲਡੌਗ ਦੀ ਏ, ਜਿੰਨੇ ਪਾਲੀ ਆ ਉਹਨੂੰ ਸੱਚ ਸਾਡਾ, ਤੇਰੀ ਸੁਧਰੀ ਨਸਲ ਕਿਸੇ ਹੋਰ ਦੀ ਏ।
ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਕਿਸਾਨ ਜਿਹੜੇ ਸਵਾਲ ਭਗਵੰਤ ਸਿੰਘ ਮਾਨ ਕੋ ਪੁੱਛਣਾ ਚਾਹੁੰਦੇ ਆ, ਉਸ ਦੇ ਜਵਾਬ ਭਗਵੰਤ ਸਿੰਘ ਮਾਨ ਸਾਹਮਣੇ ਬਹਿ ਕੇ ਦੇ, ਕਿਉਂਕਿ ਐਮਐਸਪੀ ਲੀਗਲ ਗਰੰਟੀ ਤੇ ਭਗਵੰਤ ਮਾਨ ਦਾ ਕੀ ਸਟੈਂਡ ਹੈ, ਇਸ ਦੇ ਨਾਲ ਹੀ ਹੋਰ ਕਈ ਇਹੋ ਜਿਹੇ ਸਵਾਲ ਹੈ ਜਿਸ ਦਾ ਜਵਾਬ ਕਿਸਾਨ ਜ਼ਰੂਰ ਪੰਜਾਬ ਦੇ ਮੁੱਖ ਮੰਤਰੀ ਕੋਲ ਚਾਹੁੰਦੇ ਆ, ਲੇਕਿਨ ਹਾਲੇ ਤੱਕ ਉਹਨਾਂ ਨੂੰ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ।
ਉਹ ਜਿਹੜੀ ਭੁੱਖ ਨੇ ਤੈਨੂੰ ਇਹ ਜਨਮ ਦਿੱਤਾ, ਜਿਹੜੀ ਭੁੱਖ ਨੇ ਤੈਨੂੰ ਇਹ ਜਨਮ ਦਿੱਤਾ, ਉਸ ਭੁੱਖ ਨੂੰ ਦਵਾਊਗਾ ਜੱਗ ਸਾਨਾ। ਆਪਣਾ ਕਹਿ ਕੇ ਪਿੱਠ ਵਿੱਚ ਛੁਰੇ ਮਾਰੇ, ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ, ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ।
ਲੇਕਿਨ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜ਼ਰੂਰ ਕੀਤੇ ਗਏ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਲਗਾਤਾਰ ਪੁਖਤਾ ਪ੍ਰਬੰਧ ਕੀਤੇ ਗਏ, ਕਿਸਾਨਾਂ ਨੂੰ ਇੱਕ ਜਗ੍ਹਾ ਤੇ ਹੀ ਬਿਠਾ ਦਿੱਤਾ ਗਿਆ।
ਨਾ ਚੰਗਾ ਪਤੀ ਬਣਿਆ, ਨਾ ਚੰਗਾ ਖੁਦਾ ਬਣਿਆ, ਨਾ ਚੰਗਾ ਪਤੀ ਬਣਿਆ, ਨਾ ਚੰਗਾ ਖੁਦਾ ਬਣਿਆ, ਨਾ ਕੋ ਬਾਪਿਆਂ ਦੀ ਚੰਗੀ ਸਰਕਾਰ ਬਣਿਆ।
ਸੋ ਸਾਡੇ ਨਾਲ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਮੌਜੂਦ ਹੈ, ਉਹਨਾਂ ਨਾਲ ਗੱਲ ਕਰਾਂਗੇ। ਪੰਧੇਰ ਸਾਹਿਬ, ਇੱਕ ਪਾਸੇ ਭਗਵੰਤ ਸਿੰਘ ਮਾਨ ਜਿਹੜਾ ਮੁਆਵਜ਼ਾ ਦੇਣ ਲਈ ਇਸ ਜਗ੍ਹਾ ਤੇ ਪੁੱਜੇ ਆ, ਅੰਦਰ ਕਿਸਾਨ ਵੀ ਬੈਠੇ ਆ, ਲੇਕਿਨ ਤੁਸੀਂ ਵੀ ਬਾਹਰ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੋਗੇ, ਕੀ ਮੰਗ ਤੁਹਾਡੀ?
ਪੈਸੇ ਰਾਜ ਤੇ ਲੋਕਾਂ ਨਾਲ ਕਰੇ ਧੋਖੇ, ਨਾ ਸ਼ਰਾਬੀ ਆ ਚੰਗਾ ਇਨਸਾਨ ਬਣਿਆ। ਤੇਰੇ ਆਪਣੇ ਕਰਤੂਤ ਨਾ ਕੋਈ ਪੱਲੇ, ਸਭ ਕੁਝ ਮੱਥੇ ਕਿਸਾਨਾਂ ਦੇ ਮਲੀ ਜਾਂਦਾ ਹੈ।
ਨਹੀਂ ਦੇਖੋ, ਸਭ ਤੋਂ ਪਹਿਲੀ ਤੇ ਗੱਲ ਕੋਈ ਪ੍ਰੈਸ ਤੁਹਾਨੂੰ ਵੀ ਬੜਾ ਚਿਰ ਸਮਾਂ ਹੋ ਗਿਆ ਕਵਰੇਜ ਕਰਦਿਆਂ ਨੂੰ, ਕੋਈ ਮੁੱਖ ਮੰਤਰੀ ਆ ਲੁੱਕ ਕੇ ਨਹੀਂ ਹੁੰਦਾ ਹੁੰਦਾ, ਪ੍ਰੈਸ ਨੂੰ ਨਾ ਪਤਾ ਹੋਵੇ ਕਿ ਅੱਜ ਮੁੱਖ ਮੰਤਰੀ ਸਾਹਿਬ ਸਵੇਰੇ ਪਤਾ ਲੱਗੇ, ਨਹੀਂ ਤਾਂ ਮੁੱਖ ਮੰਤਰੀ ਦੇ ਪ੍ਰੋਗਰਾਮ ਦਸ ਦਿਨ ਪਹਿਲੋਂ ਬੰਦ ਹੁੰਦੇ ਆ।
ਆਪਣਾ ਕਹਿ ਕੇ ਪਿੱਠ ਵਿੱਚ ਛੁਰੇ ਮਾਰੇ, ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ, ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ।
ਇਹਦਾ ਮਤਲਬ ਪੰਜਾਬ ਦੇ ਲੋਕਾਂ ਕੋਲ ਡਰ ਆ ਹੁਣ ਮੁੱਖ ਮੰਤਰੀ ਸਾਹਿਬ ਨੂੰ।
ਉਹ ਜਿਵੇਂ ਕੁੱਤੇ ਨੂੰ ਖੀਰ ਨਹੀਂ ਰਾਸ ਆਉਂਦੀ, ਜਿਵੇਂ ਕੁੱਤੇ ਨੂੰ ਖੀਰ ਨਹੀਂ ਰਾਸ ਆਉਂਦੀ, ਤੈਨੂੰ ਆਇਆ ਸਲਮਾਨ ਨਾਰਾਜ਼ ਭੰਡਾ।
ਦੂਸਰਾ, ਚੰਗੀ ਗੱਲ ਆ ਜੋ ਵੰਡਣ ਆਏ ਆ, ਪਰ ਵੰਡਣ ਕੀ ਆਏ ਹੜ੍ਹ ਦਾ ਮੁਆਵਜ਼ਾ? ਜੇ ਤੁਸੀਂ ਪੱਚੀ ਤੋਂ ਪਝੱਤਰ ਪਰਸੈਂਟ ਕਿੱਲਾ ਦਸ ਹਜ਼ਾਰ ਹੀ ਦਿੰਦੇ ਜੇ, ਤੇ ਦਸ ਹਜ਼ਾਰ ਬਣੂਗਾ ਕੀ?
ਜਿਹੜੀ ਜਨਤਾ ਨੇ ਤੈਨੂੰ ਦਿੱਤੀ ਰਾਜ ਗੱਦੀ, ਹੁਣ ਉਸੇ ਦਾ ਨੋਚਦਾ ਮਾਸ ਭੰਡਾ।
ਬਾਕੀ ਪਝੱਤਰ ਤੋਂ ਸੌ ਪਰਸੈਂਟ ਹੀ ਤੁਸੀਂ ਵੀਹ ਹਜ਼ਾਰ ਦੇਣਾ, ਉਹ ਪਤਾ ਲੱਗ ਜੂ ਜਦੋਂ ਚੈੱਕ ਦਓਗੇ ਕੀ ਦਿੰਦੇ ਹੋ।
ਉਹ ਬੜਕਾਂ ਮਾਰੇ ਹਰਾਮ ਦਾ ਚੁੱਕ ਗਾ ਕੇ, ਬੜਕਾਂ ਮਾਰੇ ਹਰਾਮ ਦਾ ਚੁੱਕ ਗਾ ਕੇ, ਨੱਥ
ਵੀਹ ਵੀਹ ਹਜ਼ਾਰ ਰੁਪਈਆ ਪਰ ਏਕੜ ਦਾ ਦਿੰਦੇ ਪਏ।
ਹਾਂ ਦੇਖੋ, ਆਪ ਪਰ ਏਕੜ ਨਹੀਂ ਕਹਿ ਸਕਦੇ, ਉਹਨਾਂ ਨੇ ਰੇਸ਼ੋ ਆ ਨਾ ਪੱਚੀ ਤੋਂ ਪਝੱਤਰ ਪਰਸੈਂਟ ਦੇ ਨੁਕਸਾਨ ਦਾ ਦਸ ਹਜ਼ਾਰ, ਪਝੱਤਰ ਤੋਂ ਸੌ ਦੇ ਵਿੱਚ ਦੇਣਾ, ਉਹਦੀ ਕੈਟਾਗਰੀ 'ਚ ਕੌਣ ਕੌਣ ਹੁੰਦਾ ਹੈ ਪਤਾ ਲੱਗੂ, ਠੀਕ ਹੈ ਨਾ।
ਪਾਵਾਂਗੇ ਤੈਨੂੰ ਜ਼ਰੂਰ ਸਾਡਾ। ਆਪਣਾ ਕਹਿ ਕੇ ਪਿੱਠ ਵਿੱਚ ਛੁਰੇ ਮਾਰੇ, ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ, ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ।
ਅਸੀਂ ਕਿਹਾ ਸੀ ਸੱਤਰ ਹਜ਼ਾਰ, ਉਹ ਆਪ ਕਹਿੰਦੇ ਮੈਂ ਕਿਸਾਨ ਦਾ ਪੁੱਤ ਆ, ਦਸ ਦਿਨ ਵੀ ਉਹ ਮੁਆਵਜ਼ਾ ਠੀਕ ਹੈਗਾ।
ਉਹ ਕਿ ਸਾਡੀ ਟਕੇ ਦੀ ਗਈ ਹਾਨੀ, ਪਰਖੀ ਗਈ ਆ ਪੁੱਤਿਆ ਜਾਤ ਤੇਰੀ।
ਇੱਕ ਤਾਂ ਇਹ ਸਵਾਲ ਸੀ। ਦੂਸਰਾ, ਪੰਜ ਕਿੱਲਿਆਂ ਤੋਂ ਵੱਧ ਤੁਸੀਂ ਦੇਣਾ ਨਹੀਂ, ਮੰਨ ਲਓ ਚਾਲੀ ਕਿੱਲੇ ਆ।
ਬੇਸ਼ੱਕ ਸਾਡੀ ਟਕੇ ਦੀ ਗਈ ਹਾਨੀ, ਪਰਖੀ ਗਈ ਆ ਪੁੱਤਿਆ ਜਾਤ ਤੇਰੀ।
ਤੀਸਰਾ ਵੀ ਤੁਹਾਡੇ ਕਿਸੇ ਨੇ ਵੀ ਗੰਨੇ ਦਾ ਗਰਦੌਰੀ ਨਹੀਂ ਕੀਤੀ, ਗੰਨੇ ਦੀ ਫਸਲ ਤਿੰਨ ਲੱਖ ਦੀ ਆ, ਅਸੀਂ ਆਖਿਆ ਇੱਕ ਲੱਖ ਦੇ ਦਿਓ, ਗੰਨੇ ਦੀ ਗਰਦਾਵਰੀ ਨਹੀਂ ਕੀਤੀ ਹੈਗੀ।
ਸਾਡੇ ਬੂਹੇ ਜਦ ਆਵੇਗਾ ਲੈਣ ਮੁਨਸ਼ੀ, ਫੇਰ ਪੁੱਛਾਂਗੇ ਤੇਰੀ ਔਕਾਤ ਤੇਰੀ, ਫਿਰ ਦੱਸਾਂਗੇ ਤੈਨੂੰ ਔਕਾਤ ਤੇਰੀ।
ਤੋ ਇਹਦੋਂ ਕਹਾ ਜਿੰਨਾ ਪੈਲੀਆਂ ਜਿਹੜੀਆਂ ਰੋਡ ਕਰਕੇ ਜਿਹੜੀਆਂ ਵਗ ਗਈਆਂ ਉਹਦੇ ਬਾਰੇ ਕੁਛ ਨਹੀਂ, ਜਿੰਨਾ ਪੈਲੀਆਂ 'ਚ ਰੇਤ ਭਰ ਗਈ ਉਹਦੇ ਬਾਰੇ ਕੋਈ ਤੁਹਾਡਾ ਕੋਈ ਫੈਸਲਾ ਨਹੀਂ ਹੈਗਾ, ਜਿਹੜੇ ਘਰ ਡਿੱਗ ਪਏ ਉਹਦੇ ਬਾਰੇ ਤੁਹਾਡਾ ਕੋਈ ਨਹੀਂ ਹੈਗਾ, ਪਸ਼ੂਆਂ ਬਾਰੇ ਕੁਛ ਨਹੀਂ।
ਸਮਾਂ ਆਉਣ ਤੇ ਹੋਊ ਹਿਸਾਬ ਪੂਰਾ, ਸਮਾਂ ਆਉਣ ਤੇ ਹੋਊ ਹਿਸਾਬ ਪੂਰਾ, ਤੇਰੇ ਹਲਕ ਵਿੱਚ ਦੇਣਗੇ ਲੋਕ ਬਾਨਾ। ਆਪਣਾ ਕਹਿ ਕੇ ਪਿੱਠ ਵਿੱਚ ਛੁਰੇ ਮਾਰੇ, ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ, ਉਹ ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ।
ਉਹ ਮੈਨੂੰ ਲੱਗਦਾ ਡਰਾਮਾ ਜਿਹਾ ਲੱਗਦਾ, ਅਸੀਂ ਅਪੋਜ਼ ਕਰਨ ਆਏ ਸੀ, ਫਿਰ ਵੀ ਉਹ ਆਪਣਾ ਪੱਖ ਸਾਡੇ ਨਾਲ ਗੱਲ ਕਰਕੇ ਦੱਸ ਦੇਣ, ਪੀਸਫੁਲੀ ਸਵਾਲ ਜਵਾਬ ਕਰਨਾ ਹੈ, ਪਰਾਲੀ ਵਾਲੇ ਮੁੱਦੇ ਤੇ ਸਵਾਲ ਜਵਾਬ ਕਰਨ ਆਏ ਆ ਵੀ ਕਿਸਾਨ ਤਾਂ ਦੋਸ਼ੀ ਨਹੀਂ ਹੈਗਾ।
ਸੋ ਭਾਈ ਜਿਹੜਾ ਇਦਾਂ ਦਾ ਬੰਦਾ ਧੋਖੇਬਾਜ਼ ਹੋਵੇ, ਲੋਕਾਂ ਦੀਆਂ ਵੋਟਾਂ ਲੈ ਕੇ ਤੇ ਲੋਕਾਂ ਨਾਲ ਫਰੇਬ ਕਰੇ, ਧੋਖੇ ਕਰੇ, ਭਾਈ ਐਸੇ ਜਿਹੇ ਬੰਦੇ ਦੇ ਨਾਲ ਤੇ ਫਿਰ ਆਪਾਂ ਲਾਹਨਤਾਂ ਪਾਉਣੀਆਂ ਬਣਦੀਆਂ ਨੇ।
ਤੁਹਾਡਾ ਗ੍ਰੀਨ ਟ੍ਰਿਬਿਊਨਲ ਦੇ ਨੁਮਾਇੰਦਗੀ ਕਹਿ ਰਹੇ ਹੁਣ ਵੀ ਹਰ ਗੱਲ ਤੇ ਕਿਸਾਨ ਨੂੰ ਦੋਸ਼ੀ ਠਹਿਰਾਉਣਾ ਠੀਕ ਨਹੀਂ ਹੈਗਾ।
ਜਿਵੇਂ ਆਪਣੇ
ਔਰ ਨਾ ਔਰ ਉਹਦਾ ਜੱਜ ਪੰਜਾਬ ਆ ਕੇ ਕਹਿੰਦਾ ਵੀ ਤੁਹਾਡਾ ਧੂੰਆਂ ਤੇ ਜਾਂਦਾ ਨਹੀਂ ਹੈਗਾ ਦਿੱਲੀ, ਕਿਉਂਕਿ ਜਿਹੜੇ ਕੰਟੈਂਟ ਆ ਧੂੰਏ 'ਚ ਉਹ ਤੇਲ ਦੇ ਸੜਨ ਦੇ ਆ, ਜਦ ਕਿ ਪਰਾਲੀ ਦਾ ਕੰਟੈਂਟ ਹੋਰ ਹੁੰਦਾ ਹੈਗਾ।
ਜਿਹੜੇ ਹੈਗੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ, ਉਹਨਾਂ ਦਾ ਕਹਿਣਾ ਸੀ ਕਿ ਜਿਹੜਾ ਬੰਦਾ ਰਾਜਗੱਦੀ ਤੇ ਬਹਿ ਕੇ ਲੋਕਾਂ ਨੂੰ ਇਨਸਾਫ ਨਾ ਕਰੇ, ਉਸ
ਵੀ ਹੁਣ ਤੁਸੀਂ ਤੁਸੀਂ ਸਾਨੂੰ ਕਿਉਂ ਦੋਸ਼ੀ ਠਹਿਰਾਉਂਦੇ ਜੇ?
ਰਾਜੇ ਨੂੰ ਰਾਜ ਕਰਨ ਵਾਲੇ ਨੂੰ ਮਰ ਜਾਣਾ ਚਾਹੀਦਾ, ਕਿਉਂਕਿ ਲੋਕਾਂ ਦੇ
ਤੇ ਸਾਡੇ ਖਿਲਾਫ ਰੈੱਡ ਐਂਟਰੀਆਂ, ਜੁਰਮਾਨੇ, ਫਿਰ ਤੁਹਾਡੀ ਡੀਸੀ ਭੱਜੀ ਫਿਰਦੀ ਆ, ਤੁਹਾਡਾ ਐਸਐਸਪੀ ਭੱਜਿਆ ਫਿਰਦਾ ਖੇਤਾਂ ਦੇ ਵਿੱਚ। ਇਹ ਕੰਮ ਤੁਸੀਂ ਇੰਡਸਟਰੀ ਦੇ ਖਿਲਾਫ ਨਹੀਂ ਕਰਦੇਗੇ।
ਹੱਕ ਦੇ ਉੱਤੇ ਡਾਕੇ ਮਾਰਨੇ, ਲੋਕਾਂ ਦੀਆਂ ਆਸਾਂ ਉੱਤੇ ਪਾਣੀ ਫੇਰਨਾ, ਜਿਵੇਂ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਵੇਖ ਲਓ ਕੀ ਕੁਝ ਹੋ ਰਿਹਾ ਹੈ।
ਤੀਸਰਾ ਸੀਗਾ ਵੀ ਬਿਜਲੀ ਬੋਰਡ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇਣ ਲਈ ਹੁਣ ਕਾਨੂੰਨ ਆ ਗਿਆ। ਮੈਂ ਸ਼ਹਿਰੀ ਵੀਰਾਂ ਨੂੰ ਅਪੀਲ ਕਰੂੰਗਾ, ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਪੜ੍ਹ ਲਿਓ।
ਜਿਹੜਾ ਹੜ੍ਹ ਆਇਆ ਆ, ਹੜ੍ਹ ਦੇ ਵਿੱਚ ਲੋਕਾਂ ਦਾ ਏਡਾ ਵੱਡਾ ਨੁਕਸਾਨ ਹੋਇਆ ਹੈ, ਪਰ ਇੱਥੇ ਲੋਕਾਂ ਨੇ ਲੋਕਾਂ ਦੀ ਬਾਂਹ ਫੜੀ ਆ ਤੇ ਸਰਕਾਰ ਜਿਹੜੀ ਆ ਉਹਨੇ ਸਾਥ ਦਿੱਤੀ ਆ।
ਇਹ ਇਕੱਲਾ ਕਿਸਾਨਾਂ ਦੇ ਨਹੀਂ, ਸਾਰਿਆਂ ਲਈ। ਜੇ ਬਿਜਲੀ ਪ੍ਰਾਈਵੇਟ ਹੋ ਗਈ, ਪਾਕਿਸਤਾਨ ਨੂੰ ਦੇਖ ਲਓ, ਉੱਥੇ ਪ੍ਰਾਈਵੇਟ ਹੈ ਬਿਜਲੀ, ਨਹੀਂ ਤੁਸੀਂ ਬਾਲ। ਉਹਦੀ ਚਿੱਠੀ ਆਈ ਸੀ, ਮੁੱਖ ਮੰਤਰੀ ਨੂੰ ਪੁੱਛਣਾ ਸੀ ਵੀ ਹੁਣ ਇਹਦੇ ਤੇ ਤੁਹਾਡਾ ਸਟੈਂਡ ਕੀ ਹੈ, ਕਿ ਤੁਸੀਂ ਕੇਂਦਰ ਨਾਲ ਰਲੋਗੇ ਕਿ ਜਾਂ ਇਹਨੂੰ ਵਿਰੋਧ ਕਰੋਗੇ?
ਸੋ ਸਾਨੂੰ ਪਛਾਣਨਾ ਪਊਗਾ ਆਪਣੀਆਂ ਕਰਤੂਤਾਂ ਨੂੰ।
ਉਹ ਵੀ ਸਵਾਲ ਕਰਨਾ ਸੀ।
ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ।
ਤੀਸਰਾ, ਗੰਨਾ ਅੱਜ ਗੰਨੇ ਮਿੱਲ ਚ ਆਏ ਆ, ਗੰਨੇ ਦੇ ਬਕਾਏ ਨਹੀਂ ਤੁਸੀਂ ਦਿੱਤੇ, ਇਸ ਮਿੱਲ ਦਾ ਬਕਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇਹ ਸੋਚੋ ਵੀ ਹੜ੍ਹਾਂ ਚ ਆਏ ਜੇ, ਸੜਕਾਂ ਟੁੱਟੀਆਂ ਪਈਆਂ, ਕਿਸਾਨ ਇਸ ਮਿੱਲ ਦੇ ਵਿੱਚ ਗੰਨਾ ਕਿਵੇਂ ਲੈ ਕੇ ਆਊਗਾ?
ਬਹੁਤ ਸਤਿਕਾਰਯੋਗ ਲਾਡਲੀ ਦੇ ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੇ ਵੀਹ ਪੱਚੀ ਦਿਨਾਂ ਬਾਅਦ ਗੰਨਾ ਲਿਆਉਣਾ ਨਾ, ਸੜਕਾਂ ਤੇ ਟੁੱਟੀਆਂ ਪਈਆਂ।
ਇਹ ਸਨ ਕੁਲਜੀਤ ਸਿੰਘ ਜੀ ਲੋਪੋਕੇ,
ਉਹਦੇ ਬਾਰੇ ਕੋਈ ਸਾਨੂੰ ਦੱਸ ਕੇ ਜਾਂਦੇ ਹੋ, ਉਹਦੇ ਬਾਰੇ ਵੀ। ਦੂਜਾ ਜਿਹੜਾ
ਸਵਾਲ ਸਵਾਲ ਤੁਸੀਂ ਲੈ ਕੇ ਆਏ ਹੋ, ਲੇਕਿਨ ਮਾਨ ਸਾਹਿਬ
ਵਿਚਾਰਾਂ ਦੀ ਸਾਂਝ ਪਾਈ ਆ। ਹੁਣ ਕੁਲਜੀਤ ਸਿੰਘ ਜੀ ਕਾਲੇ ਘਰੂਪੁਰ ਨੂੰ ਬੇਨਤੀ ਆ, ਉਹ ਜਿੱਥੇ ਵੀ ਸੁਣਦੇ ਹੋ
ਦੀ ਪੁਲਿਸ ਨੇ ਤੇ ਤੁਹਾਨੂੰ ਪਹਿਲਾਂ ਹੀ ਰੋਕਤਾ, ਕਿਵੇਂ ਸਵਾਲ ਕਰੋਗੇ?
ਤੇ ਦੇਖੋ, ਦੋ ਪੱਖ ਸੀ ਨਾ ਲੋਕਤੰਤਰ ਵਿੱਚ।
ਵਿਚਾਰਾਂ ਦੀ ਸਾਂਝ ਪਾਉਣ।
ਸ਼ੰਭੂ ਖਨੌਰੀ ਤੋਂ ਬਾਅਦ ਅਸੀਂ ਕਿਹਾ ਸੀ ਵੀ ਸਾਡਾ ਕੋਈ ਰੈਲੀ ਰੱਦ ਕਰਨਾ ਨਹੀਂ ਮਨੋਰਥ ਹੈਗਾ,
ਉਹਨਾਂ ਤੋਂ ਬਾਅਦ ਪ੍ਰਭਜੋਤ ਸਿੰਘ ਜੀ ਗੁਜਰਪੁਰਾ,
ਹੂੰ
ਪੀਸਫੁਲੀ ਸਵਾਲ ਜਵਾਬ ਕਰਨ ਦਿਆਂਗੇ।
ਉਹਨਾਂ ਨੂੰ ਬੇਨਤੀ ਗੁਜਰਪੁਰੇ ਸਾਹਿਬ, ਮੈਂ ਕੁਲਜੀਤ ਸਿੰਘ ਸ਼ਾਇਦ ਇੱਥੇ
ਹੂੰ
ਇਹਦਾ ਮਤਲਬ ਨੈਤਿਕ ਹਾਰ ਆ ਨਾ ਫਿਰ ਆਮ ਆਦਮੀ ਪਾਰਟੀ ਦੀ, ਠੀਕ ਆ।
ਲਾਗੇ ਨਹੀਂ ਹੈਗੇ। ਪ੍ਰਭ ਸਿੰਘ ਗੁਜਰਪੁਰਾ ਨੂੰ ਬੇਨਤੀ ਹੈ ਕਿ ਉਹ ਆਣ ਕੇ ਵਿਚਾਰਾਂ ਦੀ ਸਾਂਝ ਪਾਉਣ।
ਜਿੱਦਣ ਸਾਡਾ ਫੈਸਲਾ ਸੀ ਵੀ ਅਸੀਂ ਟਕਰਾ ਕੇ ਅੱਗੇ ਜਾਣਾ, ਉਦੋਂ ਇਹ ਵੀ ਜਾਵਾਂਗੇ, ਹਾਲੇ ਨਹੀਂ ਨਾ ਸਾਡਾ ਕੋਈ ਪੀਸਫੁਲੀ ਆ ਵੀ ਲੋਕਤੰਤਰ ਵਿੱਚ ਉਹ ਆਪਣਾ ਪ੍ਰੋਗਰਾਮ ਕਰਨ।
ਉਹਨਾਂ ਤੋਂ ਬਾਅਦ ਗੁਰਦਾਸ ਸਿੰਘ ਜੀ ਚੋਵਾ, ਉਹ ਵੀ ਲਾਗੇ ਆ ਜਾਣ, ਕਿਉਂਕਿ ਸਰਕਾਰ ਦਾ ਪਿੱਠ ਚੇਪਾ ਕਰਨਾ ਆ, ਕਿਉਂਕਿ ਸਰਕਾਰ ਤੋਂ ਮੁਆਵਜ਼ਾ ਲੈਣਾ।
ਅਸੀਂ ਅਸਲ ਵਿੱਚ ਨੈਤਿਕ ਤੌਰ ਤੇ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਹਾਰ ਗਈ ਵੀ ਸਾਡੇ ਸਵਾਲਾਂ ਦੇ ਜਵਾਬ ਹੀ ਨਹੀਂ ਦੇ ਸਕਦੇ।
ਕਹਿਣ ਨੂੰ ਤੇ ਕਹਿੰਦਾ ਸੀ ਬੱਕਰੀਆਂ ਦਾ ਦੇ ਦਿਆਂਗੇ, ਮੁਰਗੀਆਂ ਦਾ ਦੇ ਦਿਆਂਗੇ, ਤੇ ਪਿਛਲੇ ਸਾਲ ਵੀ ਜਿਹੜਾ ਪਾਣੀ ਆਇਆ ਸੀ ਕਪੂਰਥਲੇ ਵੱਲ, ਅਜੇ ਤੱਕ ਲੋਕਾਂ ਨੂੰ ਮੁਆਵਜ਼ਾ ਦਿੱਤਾ ਗਿਆ।
ਉਹਨਾਂ ਕੋਲ ਤੇ ਮੀਡੀਆ ਸਾਡੇ ਨੂੰ ਕਿਤੇ ਵਾਧੋ ਆਪਣਾ ਪੱਖ ਰੱਖਣ, ਅਸੀਂ ਆਪਣਾ ਪੱਖ ਰੱਖੀਏ, ਲੋਕ ਵੇਖ ਲੈਣਗੇ ਕਿੰਨਾ ਦਾ ਪੱਖ ਵਾਜਬ ਆ। ਅਸੀਂ ਨੈਤਿਕ ਤੌਰ ਤੇ ਹਰਾਉਣਾ ਚਾਹੁੰਦੇ ਵੀ ਸਾਡੇ ਸਵਾਲਾਂ ਦੇ ਜਵਾਬ ਆਮ ਆਦਮੀ ਪਾਰਟੀ ਕੋ, ਮੁੱਖ ਮੰਤਰੀ ਕੋ ਨਹੀਂ ਹੈਗੇ, ਔਰ ਉਹ ਮੰਨਣ ਵੀ ਅਸੀਂ ਕੁਝ ਵੀ ਨਹੀਂ ਕੀਤਾ ਹੈਗਾ। ਜੇ ਕੁਝ ਕੀਤਾ ਹੁੰਦਾ ਫਿਰ ਜਵਾਬ ਦੇਣ ਆਉਣਗੇ ਨਾ।
ਆ ਕਣਕਾਂ ਦੇ ਵਿੱਚ ਪੰਜ ਛੇ ਮਹੀਨੇ ਬਹੁਤ ਵੱਡੀ ਗੜੇਮਾਰ ਹੋਈ ਪੰਜਾਂ ਸੱਤਾਂ ਪਿੰਡਾਂ ਦੇ ਵਿੱਚ, ਸੌ ਪਰਸੈਂਟ ਗਰਦੌਰੀਆਂ ਕੀਤੀਆਂ, ਅਜੇ ਤੱਕ ਲੋਕਾਂ ਨੂੰ ਕੋਈ ਰੁਪਈਆ ਨਹੀਂ ਦਿੱਤਾ ਗਿਆ।
ਲੇਕਿਨ ਜਿਹੜੇ ਅੰਦਰ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਮੁਆਵਜ਼ਾ ਆਇਆ, ਪੰਜ ਪੰਜ ਕਿੱਲਿਆਂ ਦਾ ਮੁਆਵਜ਼ਾ ਉਹਨਾਂ ਨੂੰ ਲੱਖ ਲੱਖ ਰੁਪਏ ਦਿੱਤਾ, ਉਹ ਆਪਣੇ ਆਪ ਨੂੰ ਖੁਸ਼ ਦੱਸਣ ਦੇ ਕਿ ਮੁਆਵਜ਼ਾ ਠੀਕ ਹੈ, ਪਹਿਲੀ ਸਰਕਾਰ ਹੈ ਜਿਹਨੇ ਸਾਨੂੰ ਮੁਆਵਜ਼ਾ ਦਿੱਤਾ।
ਇਹ ਸਰਕਾਰ ਬਣਾਉਂਗੀ ਨਾ, ਇਹ ਨਹੀਂ ਕਦੀ ਹੁੰਦਾ।
ਆ ਵੀ ਜਿਹੜੇ ਅੱਜ ਚੈੱਕ ਦੇਣ ਆਇਆ, ਜੋ ਸਾਨੂੰ ਪਤਾ ਲੱਗਾ ਸੂਤਰਾਂ ਤੋਂ, ਇਹ ਪਤਾ ਨਹੀਂ ਕਿੰਨੇ ਦਿੰਦਾ ਕਿ ਕਿੰਨੇ ਨਹੀਂ ਦਿੰਦਾ, ਉਹਦੀ ਮਜਬੂਰੀ ਆ।
ਚੱਲ ਉਹਨਾਂ ਨੂੰ ਜੋ ਮਿਲ ਗਿਆ ਅੱਗੇ ਚੰਗੀ ਗੱਲ ਆ, ਪਰ ਕੋਈ ਵੀ ਕਿਸਾਨ ਇੰਨੇ ਛੋਟੇ ਚੈੱਕਾਂ ਤੋਂ ਖੁਸ਼ ਨਹੀਂ ਹੋਣਾ, ਜੋ ਜੋ ਮੈਨੂੰ ਲੱਗਦਾ, ਕਿਉਂਕਿ ਉਹਦੇ ਪੈਸੇ ਬੜੇ। ਹਾਂ, ਉਹਨਾਂ ਕੋ ਇਸ ਹਿਸਾਬ ਨਾਲ ਬੁਲਵਾਇਆ ਜਾਊਗਾ।
ਇਹ ਤਾਂ ਕਰਕੇ ਦੇਣਾ ਹੈ ਕਿ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਆ,
ਜਦੋਂ ਤੁਸੀਂ ਪਿੰਡਾਂ 'ਚ ਜਾ ਕੇ ਜਿਹੜੇ ਚੈੱਕ ਲੈ ਜਾਣਗੇ, ਉਹਦੇ ਪਿੰਡ ਵਿੱਚ ਜਾ ਕੇ ਤੁਸੀਂ ਸਵਾਲ ਜਵਾਬ ਕਰੋ, ਆਪੇ ਤੁਹਾਨੂੰ ਦੱਸ ਦੂਗਾ ਵੀ ਮੰਨ ਲਓ ਕਿ ਇਹਦੇ ਚਾਲੀ ਕਿੱਲੇ ਆ, ਉਹ ਪੰਜ ਕਿੱਲੇ ਰੋਣ ਡਿਆ ਵੀ ਮੇਰੇ ਤਾਂ ਠੇਕਾ ਹੀ ਨਹੀਂ ਪੂਰਾ ਆਣਾ।
ਉੱਥੇ ਵੋਟਾਂ ਪੈਣੀਆਂ ਲੋਕਾਂ ਤੋਂ। ਇਹਨੂੰ ਪਤਾ ਲੋਕਾਂ ਨੇ ਸਵਾਲ ਕਰਨੇ ਆ,
ਅਗਲੇ ਨੇ ਆਖਿਆ ਵੀ ਜਿਵੇਂ ਪੰਜਾਬੀ 'ਚ ਕਹਾਵਤ ਵੀ ਜਾਂਦੇ ਚੋਰ ਦੀ ਤੜਾਗੀ ਸਹੀ, ਵੀ ਜੋ ਮਿਲ ਗਿਆ ਉਹੀ ਸਹੀ।
ਲੋਕਾਂ ਨੇ ਉੱਥੇ ਪਿੰਡਾਂ ਦੇ ਵਿੱਚ ਵੜ ਨਹੀਂ ਦੇਣਾ।
ਹਾਂ।
ਇਹ ਚੈੱਕ ਕਰਕੇ ਫੋਟੋਆਂ ਵੱਡੇ ਵੱਡੇ ਬੈਨਰ ਲਵਾ ਕੇ ਤੇ ਤਰਨ ਤਾਰਨ ਦੇ ਵਿੱਚ ਲਵਾਊਗਾ, ਅਖਬਾਰਾਂ ਦੇ ਵਿੱਚ ਲਵਾਊਗਾ, ਆਪਣੀਆਂ ਫੋਟੋਆਂ ਚੈੱਕ ਦੇਣ ਦੀਆਂ, ਚੈੱਕ ਵੰਡੇ ਆ।
ਸੋ ਬਿਲਕੁਲ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਭਗਵੰਤ ਮਾਨ ਨਾਲ ਸਵਾਲ ਜਵਾਬ ਕਰਨ ਲਈ ਸਮਾਂ ਮੰਗਾ ਜਾ ਰਿਹਾ, ਲੇਕਿਨ ਜਿੱਥੇ ਪ੍ਰੋਗਰਾਮ ਹੈ ਉਸ ਤੋਂ ਕਰੀਬ ਇੱਕ ਕਿਲੋਮੀਟਰ ਦੂਰ ਹੀ ਕਿਸਾਨ ਜਥੇਬੰਦੀਆਂ ਨੂੰ ਰੋਕ ਦਿੱਤਾ ਗਿਆ। ਪੁਲਿਸ ਵੱਲੋਂ ਲਗਾਤਾਰ ਉਹਨਾਂ ਤੇ ਪਹਿਰਾ ਦਿੱਤਾ ਜਾ ਰਿਹਾ।
ਉਹ ਇਹ ਡਰਾਮੇ ਕਰ ਰਿਹਾ, ਇਹ ਡਰਾਮੇਕਾਰ ਮੁੱਖ ਮੰਤਰੀ ਆ ਤੇ ਸਭ ਤੋਂ ਨਿਕੰਮਾ ਮੁੱਖ ਮੰਤਰੀ ਹੈ
ਸਰਵਨ ਸਿੰਘ ਪੰਧੇਰ ਦਾ ਕਹਿਣਾ ਕਿ ਅਗਰ ਮੁੱਖ ਮੰਤਰੀ ਸਹੀ ਹੈ ਤੇ ਫਿਰ ਉਹ ਉਹਨਾਂ ਦੇ ਸਵਾਲਾਂ ਦੇ ਜਵਾਬ ਤੋਂ ਭੱਜ ਕਿਉਂ ਰਹੇ ਆ?
ਜਿਹੜਾ ਕੇਜਰੀਵਾਲ ਦੇ ਖੋਟੀ ਹੱਥ ਪੈਰੀ।
ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।